ਆਹਾ ਬਾਈ, ਆਹਾ ਆਹਾ ਆਹ ਇਹ ਤਾਂ ਮਹਿੰਗੀਆਂ ਵਾਲੀਆਂ।
ਇੱਕ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ। ਮਹਿੰਗੀਆਂ ਨੇ ਬਾਈ ਜੀ, ਇਹ ਗਿਫਟ ਆਈਟਮਾਂ ਨੇ। ਇਹ ਹਜ਼ਾਰ ਦੇ ਕੱਪੜਿਆਂ ਤੇ, ਇਹ ਦੋ ਹਜ਼ਾਰ ਦੇ ਤੇ, ਇਹ ਪੰਜ ਹਜ਼ਾਰ ਦੇ, ਇਹ ਦਸ ਹਜ਼ਾਰ ਤੇ।
ਅੱਛਾ
ਫਸਟ ਕਾਪੀ।
ਅੱਛਾ, ਮਤਲਬ ਜੇ ਅੱਛਾ ਠੀਕ ਹੈ ਠੀਕ ਹੈ।
ਕੋਈ ਵੀ ਬੰਦਾ ਇਹ ਕਹਿੰਦੇ ਨਾ ਵੀ ਜਾਲੀ ਆ ਇਹ, ਦੇਣਦਾਰ ਆਪਾਂ ਇਸ ਚੀਜ਼ ਦਾ।
ਹਾਂ, ਇਹ ਸਿਉਣੇ ਦੀ ਘੜੀ ਹੈ ਵੀ, ਮਤਲਬ ਜਿਹੜਾ ਦਸ ਹਜ਼ਾਰ ਦੇ ਕੱਪੜੇ ਨੂੰ ਆਹ ਦੇ ਦੇਣੀ ਹੈ, ਗਿਫਟ ਹੈ।
ਹਾਂਜੀ, ਇਹ ਫ੍ਰੀ ਆ ਉਹਨੂੰ ਜੀ, ਗਿਫਟ ਹੈ ਜੀ।
ਤੇ ਆਹ ਬਾਈ ਇਹਦੇ ਚ ਕੀ ਕੁਛ ਹੈ?
ਇਹ ਪੰਜ ਹਜ਼ਾਰ ਤੇ ਜੀ। ਇਹਦੇ ਜੀ ਪਰਫਿਊਮ ਆ ਗਿਆ, ਬੋਡੀ ਸਪਰੇ ਹੈਗਾ।
ਪਰਫਿਊਮ ਆ, ਬੋਡੀ ਸਪਰੇ ਹੈ ਨਾ।
ਹਾਂਜੀ, ਇਹ ਦੋ ਹਜ਼ਾਰ ਦੇ ਕੱਪੜਿਆਂ ਤੇ, ਇਹ ਹਜ਼ਾਰ ਦੀ ਸ਼ਾਪਿੰਗ ਤੇ ਜੀ ਬੋਡੀ ਸਪਰੇ।
ਓਕੇ ਠੀਕ ਹੈ। ਲਓ ਵੀ ਮਿੱਤਰੋ, ਆਪਾਂ ਖੜੇ ਹਾਂ ਨਾਟ ਗਿਆਰਾਂ ਕਲੈਕਸ਼ਨ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ ਤੇ ਤਪਾ ਮੰਡੀ ਦਾ ਮੇਨ ਬਾਜ਼ਾਰ ਦੇ ਵਿੱਚ ਬਾਈ ਹੋਰਾਂ ਦੀ ਦੁਕਾਨ। ਸੇਵਕ ਮੇਰੇ ਨਾਲ ਆ, ਬਾਈ ਕਰਮਜੀਤ ਹੈ ਤੇ ਬਾਈ ਹੋਰੀ ਹੈ ਨਾ। ਤੇ ਆਫਰ ਦਿੱਤਾ ਹੁਣ ਕਹਿੰਦੇ ਸਤੰਬਰ ਮਹੀਨਾ ਸ਼ੁਰੂ ਹੋ ਗਿਆ, ਸਤੰਬਰ ਮਹੀਨੇ ਦਾ ਆਫਰ ਹੈ ਤੇ ਛੇਤੀ ਛੇਤੀ ਆਫਰ ਲੈ ਲਓ। ਤੇ ਆਪਾਂ ਇੱਕ ਹੋਰ ਆਫਰ ਲੈਂਦੇ ਬਾਈ, ਜੇ ਮੰਨ ਲਾ ਵੀਹ ਹਜ਼ਾਰ ਦੇ ਕੱਪੜੇ ਲੈ ਲਏ ਫਿਰ ਕੀ ਦਊਂਗੇ ਗਿਫਟ? ਅਸਾਂ ਗਿਫਟਾਂ ਦੇ ਭੁੱਖੇ ਐ।
ਬਾਈ ਵੀਹ ਗਿਫਟਾਂ ਦਾ ਭੁੱਖਿਆਂ ਤੋਂ ਵੀਹ ਹਜ਼ਾਰ ਦੇ ਕੱਪੜੇ ਤੈਨੂੰ ਸਫਾਰੀ ਦਾ ਓਰੀਜਨਲ ਸੱਤ ਕਿਲੋ ਵਾਲਾ ਟੈਂਚੀ ਦੇ ਦੇਣੇ ਬਾਈ, ਵੀਹ ਹਜ਼ਾਰ ਤੇ ਦੇ।
ਹਾਂ, ਵੀਹ ਹਜ਼ਾਰ ਦੇ ਪੱਕੀ ਗੱਲ ਹੈ।
ਯਾਰ ਤੂੰ ਤੀਹ ਹਜ਼ਾਰ ਦੀ ਸ਼ਾਪਿੰਗ ਕਰ ਲਾ, ਸਫਾਰੀ ਦਾ ਤੇਈ ਕਿਲੋ ਦਾ ਓਰੀਜਨਲ ਟੈਂਚੀ ਉਹ ਦੇ ਦੇਣਾ ਬਾਈ ਮੈਂ।
ਹਾਂ ਲਓ ਜੀ, ਵੀਹ ਵੀਹ ਹਜ਼ਾਰ ਦੇ।
ਸ਼ਾਪਿੰਗ ਕਰਨ ਤਾਂ ਉਹ ਗਿਫਟ ਅਸੀਂ ਦਿੰਨੇ ਆ।
ਅੱਛਾ, ਵੀਹ ਹਜ਼ਾਰ ਦਾ ਟੱਚੀ ਕਿਹੜਾ ਹੋਊਗਾ?
ਸਫਾਰੀ ਦਾ ਜੀ ਸੱਤ ਕਿਲੋ ਵਾਲਾ ਜਿਹੜਾ ਰੋਡ ਨਾਲ ਫੋਰਨ ਵਾਸਤੇ, ਜਿਹਦੀ ਆਨਲਾਈਨ ਗਾਰੰਟੀ ਹੈ ਬਾਈ ਜੀ, ਉੱਥੇ ਫੋਰਨ ਦੇ ਵਿੱਚ ਵੀ ਗਾਰੰਟੀ ਕੰਮ ਕਰੂ ਦੀ।
ਤੇ ਅੱਛਾ ਜਿਹੜਾ ਏਅਰਪੋਰਟ ਵਾਲਾ, ਠੀਕ ਹੈ। ਤੇ ਤੀਹ ਹਜ਼ਾਰ ਤੇ?
ਹਾਂਜੀ, ਤੀਹ ਹਜ਼ਾਰ ਤੇ ਬਾਈ ਜਿਹੜਾ ਤੇਈ ਕਿਲੋ ਵਾਲਾ ਹੁੰਦਾ ਗਾ।
ਅੱਛਾ ਲੈ ਬਾਈ, ਬਹੁਤ ਘੈਂਟ ਆਫਰ ਆ। ਜਿਹੜੇ ਭਰਾਵਾਂ ਨੇ ਹੁਣ ਬਾਹਰਲੇ ਦੇਸ਼ਾਂ ਜਾਣਾ ਉਹਨਾਂ ਵਾਸਤੇ ਬਾਈ ਉਹਨਾਂ ਨੇ ਵੈਸੇ ਪੈਕੇਜ ਰੱਖਿਆ ਹੋਇਆ। ਇਹ ਤਾਂ ਗਿਫਟ ਆਈਟਮਾਂ ਨੇ ਬਾਈ। ਹੁਣ ਤੁਹਾਨੂੰ ਮੈਨੂੰ ਵੈਰਾਈਟੀਆਂ ਦਿਖਾ ਦਿਓ ਕਿਹੜੀਆਂ ਕਿਹੜੀਆਂ ਨਵੀਆਂ ਚੀਜ਼ਾਂ ਨੇ।
ਵੈਰਾਈਟੀ ਦਿਖਾਓ ਬਾਈ।
ਕਰਮਜੀਤ ਬਾਈ ਦਿਖਾਇਓ ਮਾੜਾ ਜਿਹਾ, ਇਹ ਨਵੇਂ ਨਵੇਂ ਆਰਟੀਕਲ ਦਿਖਾ ਦਿਓ ਜਿਹੜੇ।
ਦੇਖੋ ਬਾਈ, ਆਹ ਬਿਲਕੁਲ ਨਵਾਂ ਆਰਟੀਕਲ ਹੈ, ਆਹ ਚੀਜ਼ਾਂ ਚੱਲ ਰਹੀਆਂ ਦੇਖੋ ਅੱਜ ਕੱਲ੍ਹ, ਆਹ ਚੀਜ਼ਾਂ ਹੋ ਗਈਆਂ ਬਾਈ ਜੀ।
ਠੀਕ ਹੈ ਜੀ। ਹਾਂ, ਇਹ ਆਹ ਕੱਪੜਾ ਬਾਈ ਪਹਿਲੀ ਵਾਰ ਦੇਖਿਆ ਬਾਈ, ਨੇੜੇ ਕਰੀ ਕੈਮਰਾ ਮਾੜਾ ਜਿਹਾ, ਹਨਾ।
ਬਾਈ ਕੱਪੜਾ ਬਹੁਤ ਵਧੀਆ ਕੱਪੜਾ ਵੀਰੇ।
ਜਿਵੇਂ ਬਾਈ ਮੈਂ ਆਹ ਪਾਈ ਹੈ, ਇਹ ਤਾਂ ਬਹੁਤ ਚੱਲ ਗਿਆ, ਪਰ ਆਹ ਵਿੱਚ ਡਿਫਰੈਂਟ ਜਿਹਾ ਆ ਗਿਆ ਹਨਾ।
ਹਾਂਜੀ, ਡਿਫਰੈਂਟ ਕੱਪੜਾ ਆ ਗਿਆ।
ਹੂੰ ਠੀਕ ਹੈ, ਓਕੇ।
ਕੱਪੜੇ ਦੀ ਬਾਈ ਫੁੱਲ ਗਾਰੰਟੀ ਹੋਊਗੀ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ। ਕੋਈ ਬਾਹਰ ਬੰਦੇ ਦਾ ਪੀਸ ਖਰਾਬ ਹੁੰਦਾ ਨਾ, ਕੋਰੀਅਰ ਦਾ ਖਰਚਾ ਵੀ ਅਸੀਂ ਦੇਵਾਂਗੇ ਬਾਈ ਉਹਦਾ, ਵਾਪਸ ਕਰਾਉਣ ਦਾ,
ਹੂੰ ਅੱਛਾ, ਜੇ ਕੋਈ ਪੀਸ ਖਰਾਬ ਹੋ ਗਿਆ ਕੋਰੀਅਰ ਦਾ ਖਰਚਾ ਵੀ ਦੇਣਗੇ, ਬਸ ਬਦਲ ਕੇ ਵੀ ਦੇ ਦੇਣੀ ਦੇਣਾ ਤਾਂ ਹਨਾ।
ਬਦਲ ਕੇ ਦੇਣਾ ਹੀ ਦੇਣਾ ਬਾਈ ਉਹ, ਉਹਦੀ ਕੰਪਲੇਂਟ ਮੰਨੀ ਜਾਊਗੀ।
ਠੀਕ ਹੈ ਜੀ, ਓਕੇ।
ਇਹ ਨਹੀਂ ਹੈਗਾ ਵੀ ਅੱਜ ਵੀ ਅੱਜ ਵੇਚ ਕੇ ਆਪਾਂ ਕੱਲ੍ਹ ਨੂੰ ਕਹਿ ਦਾਂਗੇ ਯਾਰ ਅਸੀਂ ਕੌਣ ਆ ਤੂੰ ਕੌਣ ਆ, ਜਾਣਦੇ ਨਹੀਂ, ਇਹ ਗੱਲ ਨਹੀਂ ਹੈਗੀ ਬਾਈ।
ਆ ਬਾਈ ਆ ਆ ਬਹੁਤ ਚੱਲੀ। ਅੱਛਾ, ਹਾਂ ਹਾਂ, ਕੀ ਬਾਤ ਹੈ ਜੀ। ਆ ਬਾਈ ਆਰਟੀਕਲ ਬਹੁਤ ਚੱਲਿਆ ਹਨਾ।
ਬਾਈ ਸਾਰਾ ਨਾਲੇ ਮਾਲ ਨਵਾਂ ਮਿਲੂਗਾ, ਕਿਉਂਕਿ ਆਪਾਂ ਜਿਹੜੀ ਪਰਚੇਜਿੰਗ ਕਰਦੇ ਨਾ, ਆਪਾਂ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਹਿਸਾਬ ਨਾਲ ਕਰਦੇ ਹਾਂ ਬਾਈ, ਜਿਹੜੀ ਅੱਜ ਕੱਲ੍ਹ ਚੱਲਦੀ ਹੈ।
ਓਕੇ ਜੀ। ਹੂੰ ਠੀਕ ਹੈ ਜੀ, ਓਕੇ
ਬਿਲਕੁਲ ਨਵਾਂ ਮਾਲ ਮਿਲੂਗਾ। ਦੇਖੋ ਮਾਲ ਅਜੇ ਖੁੱਲ੍ਹ ਹੀ ਰਿਹਾ, ਕਿਉਂਕਿ ਤੁਸੀਂ ਇਹ ਦੇਖੋ ਗਰਮੀ ਦੀ ਹਰੇਕ ਨੇ ਬੰਦ ਕਰ ਰੱਖੀ ਹੈ, ਆਪਾਂ ਗਰਮੀ ਦੀ ਪਰਚੇਜਿੰਗ ਵੀ ਹਜੇ ਸਟਾਰਟ ਪਈ ਹੈ।
ਓਕੇ। ਸਾਰੀ ਪੈਕਿੰਗ ਹੀ ਪਈ ਹੈ ਹਨਾ। ਹੂੰ ਠੀਕ ਹੈ। ਤੇ ਬਾਈ ਮੈਨੂੰ ਸੇ ਸੇਵਕ ਬਾਈ ਇੱਕ ਗੱਲ ਮੈਨੂੰ ਇਹ ਦੱਸੋ, ਜੇ ਮੰਨ ਲਾ ਵੀ ਕਿਸੇ ਨੇ ਇੱਥੇ ਆਉਣਾ, ਪਹਿਲਾਂ ਤਾਂ ਉਹਦੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਬਾਈ ਜੀ ਆਪਣੀ ਬਾਲਮੀਕ ਚੌਂਕ ਚੋਂ ਸਦਰ ਬਾਜ਼ਾਰ ਮੇਨ ਬਾਜ਼ਾਰ ਆ ਗਿਆ, ਸੱਤ ਨੰਬਰ ਗਲੀ, ਨੇੜੇ ਬੀਕਾਨੇਰ ਹੋਟਲ, ਤਪਾ ਮੰਡੀ, ਬਸ ਲੋਕੇਸ਼ਨ
ਤਪਾ ਮੰਡੀ, ਓਕੇ। ਹਾਂ, ਤੇ ਜੇ ਯਾਰ ਮੰਨ ਲਓ ਐਂ ਵੀ ਕਿਸੇ ਨੇ ਪੰਜ ਦਸ ਹਜ਼ਾਰ ਦੇ ਕੱਪੜੇ ਮੰਗਾਉਣੇ ਆ, ਵੀ ਮੰਨ ਲਓ ਦੂਰ ਬੈਠਾ ਫੇਰ ਇੱਥੋਂ ਬੈਠੇ ਤੇ ਮਤਲਬ ਸਾਈਜ਼ ਦੱਸਦੇ ਤੇ ਆਹ ਦੱਸਦੇ ਹੈਂ।
ਬਾਈ ਭੇਜਾਂਗੇ ਆਪਾਂ। ਆਪਾਂ ਕਾਹਦੇ ਵਾਸਤੇ, ਬਸ ਸਾਈਜ਼ ਦੱਸ ਦੇ ਬਾਈ। ਆਪਣਾ ਗਰੁੱਪ ਬਣਿਆ ਹੋਇਆ ਹੈਗਾ ਇੰਸਟਾਗ੍ਰਾਮ ਤੇ, ਆਪਣੀ ਆਈਡੀ ਬਣੀ ਹੋਈ ਨਾੜ ਗਿਆਰਾਂ ਕਲੈਕਸ਼ਨ ਦੀ।
ਹਾਂ, ਨਹੀਂ ਮੰਨ ਲਾ ਕਿਸੇ ਨੇ ਟੀ ਸ਼ਰਟ ਫਿੱਟ ਕਰਨੀ ਆ, ਇੰਸਟਾਗ੍ਰਾਮ ਤੋਂ ਕਰੇ,
ਇੰਸਟਾਗ੍ਰਾਮ ਤੋਂ ਬਾਈ ਆਪਣਾ ਗਰੁੱਪ ਬਣਿਆ, ਨੰਬਰ ਮੈਂਸ਼ਨ ਕਰ ਦੇਣਾ ਮੈਂ, ਮੈਨੂੰ ਡੇਲੀ ਅਪਡੇਟ ਹੁੰਦਾ।
ਡੇਲੀ ਅਪਡੇਟ ਹੁੰਦਾ ਉਹ 'ਤੇ, ਡੇਲੀ ਅਪਡੇਟ ਇੰਸਟਾਗ੍ਰਾਮ ਬਾਈ ਨਾਲ ਸਕਰੀਨਸ਼ਾਟ ਚੱਲ ਰਿਹਾ। ਇਹਦੇ ਉੱਤੋਂ ਜਿਹੜੀ ਤੁਹਾਨੂੰ ਸ਼ਰਟ ਜਾਂ ਕੁਛ ਵੀ ਚੀਜ਼ ਪਸੰਦ ਹੈ ਤਾਂ ਤੁਸੀਂ ਬਾਈ ਹੋਰਾਂ ਬਾਈ ਕਰਕੇ ਤੁਹਾਨੂੰ ਕੋਰੀਅਰ ਭੇਜ ਦੇਣਗੇ ਹਨਾ, ਤੇ ਉਹ ਜੋ ਵੀ ਕੋਰੀਅਰ ਦਾ ਉਹ ਤੁਹਾਡਾ ਹੋਊਗਾ।
ਹਾਂਜੀ ਹਾਂ
ਤੇ ਬਾਈ ਹੁਣ ਮੈਨੂੰ ਪੈਂਟਾਂ ਦਿਖਾ ਦੇ ਬਾਈ, ਉਹ ਜਮੀ ਨਵੀਂ ਜਿਹੀ ਚੀਜ਼ ਲੱਗੀ ਹੈ ਨਾ, ਪੈਂਟ ਇਹ।
ਬਾਈ ਇਹ ਨਵੀਂ ਚੀਜ਼ ਵੀ ਹੈ ਬਾਈ, ਇਹ ਕਾਰਗੋ ਆ ਜਿਹੜੀ ਚੱਲਦੀ ਆ, ਨਾਲੇ ਪੂਰੀ ਖੁੱਲੀ ਆ ਦੇਖੋ।
ਅੱਛਾ,
ਹਾਂ, ਨਾਲੇ ਕੱਪੜਾ ਦੇਖੋ ਬਾਈ, ਚਲੋ ਵੀਡੀਓ 'ਚ ਤਾਂ ਕੱਪੜੇ ਦਾ ਨਹੀਂ ਪਤਾ ਲੱਗਦਾ ਤੁਹਾਨੂੰ, ਹੱਥ ਲਾ ਕੇ ਤਾਂ ਪਤਾ ਲੱਗਦਾ ਕੱਪੜੇ ਦਾ।
ਹੂੰ ਹਾਂ ਬਿਲਕੁਲ।
ਇਹ ਚੀਜ਼ਾਂ ਦੇਖੋ ਬਾਈ,
ਹੋਰ ਕੋਈ ਨਵੀਂ ਨਵੀਆਂ ਚੀਜ਼ਾਂ ਬਾਈ?
ਬਹੁਤ ਕੁਛ ਬਾਈ ਨਵਾਂ ਨਵਾਂ ਜਿਹੜਾ ਕੁਛ ਚੱਲਦਾ ਆਪਾਂ ਨਾਲ ਦੀ ਨਾਲ ਉਹੀ ਅਪਡੇਟ ਕਰੀਦਾ ਗਾ।
ਆਹ ਤਾਂ ਆਹ ਤਾਂ ਬਹੁਤ ਪਿਆਰੀ ਚੀਜ਼ ਆ ਬਾਈ।
ਬਾਕੀ ਕੱਪੜਾ ਦੇਖੋ ਬਾਈ, ਕੱਪੜਾ ਕਿੰਨਾ, ਇਹਦੀ ਫੁੱਲ ਗਾਰੰਟੀ ਹੈ ਬਾਈ।
ਠੀਕ ਹੈ।
ਪੀਸ 'ਚ ਡੱਬ ਪੈਂਦੇ ਨੇ, ਕੁਛ ਵੀ ਹੁੰਦਾ ਤਾਂ ਇਹਦੀ ਵਾਪਸੀ ਹੈ।
ਅੱਛਾ,
ਇਹ ਨਹੀਂ ਹੈਗਾ ਵੀ ਆਪਾਂ ਅੱਜ ਕਹੇ ਤਾਂ ਬੰਦੇ ਨੂੰ ਕੱਲ੍ਹ ਨੂੰ ਸੁਣਨੀ ਨਹੀਂ, ਨਹੀਂ ਇਹਦੀ ਵਾਪਸੀ ਹੈ ਬਾਈ, ਬਦਲ ਕੇ ਦੇਵਾਂਗੇ, ਕੋਈ ਗੱਲ ਨਹੀਂ।
ਹੂੰ ਬਦਲ ਕੇ ਦਿਓਗੇ? ਓਕੇ,
ਐ ਨਹੀਂ ਕਿਹਾ ਜਾਊਗਾ ਦੋ ਦਿਨ ਖੜ੍ਹ ਜਾ, ਚਾਰ ਦਿਨ ਖੜ੍ਹ ਜਾ, ਪੀਸ ਵਾਪਸ ਚੱਕ ਲਿਆ।
ਠੀਕ ਹੈ। ਤੇ ਹੂੰ ਹੁਣ ਮੈਂ ਤਾਂ ਕਹਿ ਨਹੀਂ ਸਕਦਾ ਬਈ ਡਿਸਕਾਊਂਟ ਕੀ ਦੇਵਾਂਗੇ, ਤੁਸੀਂ ਗਿਫਟ ਹੀ ਡਿਸਕਾਊਂਟ ਹੀ ਰੱਖ ਰੱਖਿਆ ਐਡੇ ਐਡੇ ਹਨਾ।
ਹਾਂ, ਗਾਰੰਟੀ ਇਹ ਵੀ ਹੁੰਦਾ ਨਾ ਕਈ ਵਾਰੀ ਬੰਦਾ ਦੋ ਤਿੰਨ ਮਹੀਨੇ ਬਾਅਦ ਚੱਕ ਲਏ, ਉਹ ਨਹੀਂ ਹੁੰਦੀ ਬਾਈ, ਗਿਫਟ ਹੀ ਨੇ। ਬਾਕੀ ਬਾਈ ਰੇਟ ਦੀ ਵੀ ਹੈ, ਆਪਣਾ ਰੇਟ ਜਿੱਥੇ ਮਰਜ਼ੀ ਕੰਪਰੋ ਕਰ ਲੇ, ਰੇਟ ਦਾ ਹੀ ਫਰਕ ਹੋਊਗਾ।
ਹਾਂ ਠੀਕ ਹੈ, ਓਕੇ।
ਇਹ ਨਹੀਂ ਹੈਗਾ ਵੀ ਆਪਾਂ ਉਹਦੇ ਤੇ ਗਿਫਟ ਰੱਖਦੇ ਤਾਂ ਆਪਾਂ ਰੇਟ ਵਧਾ ਦਾਂਗੇ, ਰੇਟ ਦਾ ਹੀ ਫਰਕ ਨਹੀਂ ਬਾਈ।
ਲਾਂਭਾ ਤਾਂ ਨਹੀਂ ਆਊਗਾ?
ਬਾਈ ਨਹੀਂ ਕਿਸ ਬਾਈ ਕਿ ਪਹਿਲਾਂ ਵੀਡੀਓ ਪਾਈ ਹੈ ਬਾਈ ਤੇ ਲਾਂਭਾ ਆਇਆ ਕੋਈ?
ਪੱਕੀ ਗੱਲ? ਮਤਲਬ ਹੀ ਨਹੀਂ, ਮੈਂ ਤਾਂ ਹੀ ਦੁਬਾਰੇ ਆਏ ਆਪਾਂ ਹਨਾ।
ਬਸ ਫਿਰ।
ਪਹਿਲਾਂ ਆਪਣੇ ਭਰਾ ਨੇ ਇਹ ਤੇ ਗਿਫਟ ਨਾਲ ਨੇ, ਤੁਸੀਂ ਜਿਹੜੀ ਵੀ ਚੀਜ਼ ਲੈਣਾ ਬਾਈ, ਉਧਰੋਂ ਕੈਮਰਾ ਮਾਰ ਦਿਓ ਤੁਸੀਂ, ਘੜੀਆਂ ਤੋਂ ਲੈ ਕੇ ਪਰਫਿਊਮ ਹੋ ਗਿਆ, ਬਾਡੀ ਸਪਰੇਅ ਹੋ ਗਿਆ, ਤੇ ਇੱਧਰ ਤੁਸੀਂ ਜੈਲ ਵਗੈਰਾ, ਤੇ ਇੱਧਰ ਦਿਖਾ ਦੇ ਬਾਈ।
ਹਾਂ
ਮੈਂ ਕਹਿੰਦਾ ਜੇ ਅਸੀਂ ਇਕੱਲੀ ਇਕੱਲੀ ਚੀਜ਼ ਦਿਖਾਉਣ ਲੱਗ ਜਾਈਏ ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਲੱਗ ਜਾਣੇ ਦੋ ਦਿਨ, ਸਮਾਂ ਵਾਲਾ ਖਰਾਬ ਨਹੀਂ ਕਰਨਾ। ਕੈਪ ਇਹਨਾਂ ਕੋਲੇ ਆ ਬਾਈ, ਟੋਪੀਆਂ ਦਿਖਾਇਆ। ਅੱਛਾ ਠੀਕ ਹੈ,
ਬਾਈ, ਬਰਬਰੀ ਦੀ ਫਸਟ ਕਾਪੀ ਹੈ, ਸਾਰੀ ਐਮਬੋਡਰੀ ਨਾਲ ਦੀ ਹੁੰਦੀ ਹੈ ਇਹਦੇ, ਜਿਵੇਂ ਓਰੀਜਨਲ ਪੀਸ ਦੀ ਹੁੰਦੀ ਨਾ ਉਸ ਤਰ੍ਹਾਂ ਦੀ ਬਾਈ, ਜਿਵੇਂ ਓਰੀਜਨਲ ਪੀਸ ਦੀ, ਆਪਾਂ ਓਰੀਜਨਲ ਨਹੀਂ ਕਹਿੰਦੇ ਇਹਨੂੰ ਵੀ ਓਰੀਜਨਲ ਹੈ ਇਹ।
ਓਕੇ। ਹੂੰ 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 ਬਹੁਤ ਸਖਤ ਹੈ, ਵਧੀਆ ਬਾਈ।
ਹਾਂ, ਬਹੁਤ ਵਧੀਆ ਦੇਖੋ ਬਾਈ,
ਤੇ ਆਹ ਬਈ ਹੋਰ ਚੀਜ਼ਾਂ ਦੇਖ ਲਓ ਹਨਾ, ਆਪਾਂ ਬ੍ਰਾਂਡ ਘੱਟ ਦਿਖਾਈਏ। ਤੇ ਤੁਸੀਂ ਬਾਈ ਜਿਹੜੀ ਚੀਜ਼ ਲੈਣਾ ਬਾਈ, ਉਧਰ ਪਈਆਂ ਨੇ ਬਾਈ, ਉਧਰ ਮਾਰਿਓ ਗੁਰਦੀਪ ਬਾਈ, ਜਿਹੜੀ ਜਿਹੜੀ ਮਰਜ਼ੀ ਤੁਸੀਂ ਲੈ ਲਓ।
ਕੈਪ ਬਹੁਤ ਬਾਈ, ਜੈਂਟਸ ਦੀ ਸਾਰੀ ਆਈਟਮ ਹੀ ਹੁੰਦੀ ਹੈ ਬਾਈ, ਸਾਰੀ ਜੈਂਟਸ ਦੀ।
ਸਾਰੀ ਜੈਂਟਸ ਦੀ ਹੈ, ਬੱਚਿਆਂ ਦੀ ਹੈ, ਦਸ ਸਾਲ ਤੋਂ ਜਿਹੜੇ ਬੱਚੇ ਉਹਨਾਂ ਦੇ ਮਤਲਬ ਇੱਥੇ ਕੱਪੜੇ ਪਏ ਨੇ ਹਨਾ।
ਹਾਂ, ਬੱਚੇ ਦਸ ਸਾਲ ਤੋਂ ਸਟਾਰਟ ਆ ਬਾਈ। ਹਾਂ, ਉਹਨਾਂ ਦੀ ਵੀ ਆਪਾਂ ਨੂੰ ਜਿਹੜੀ ਕਿ ਨਵੀਂ ਹੁੰਦੀ ਨਾ, ਜਿਵੇਂ ਕਿ ਜੈਂਟਸ ਦੀ ਹੁੰਦੀ ਆ, ਉਸੇ ਲੁੱਕ 'ਚ ਹੀ ਮਿਲਣਗੇ, ਜਿਵੇਂ ਜੈਂਟਸ ਲੁੱਕ ਦੇ ਪਾਉਂਦੇ ਆ।
ਹੂੰ ਠੀਕ ਹੈ। ਇਹ ਇੱਧਰ ਤੁਸੀਂ ਬਈ ਆਹ ਲੋਰਾਂ ਪਈਆਂ ਨੇ, ਬਹੁਤ ਆਰਟੀਕਲ ਨੇ, ਮੈਂ ਕਿਹਾ ਵੀ ਦੋ ਦਿਨ ਲੱਗ ਜਾਣਗੇ। ਚਲੋ ਗੱਲ ਮੁੱਕਦੀ ਹੈ, ਤੁਸੀਂ ਇੱਥੇ ਆ ਕੇ ਦੇਖੋ ਤਪਾ ਮੰਡੀ ਸਦਰ ਬਾਜ਼ਾਰ ਦੇ ਵਿੱਚ, ਜ਼ਿਲ੍ਹਾ ਬਰਨਾਲਾ ਹਨਾ, ਤੇ ਉਨਾਹਠ ਗਿਆਰਾਂ ਕਲੈਕਸ਼ਨ ਉੱਤੇ ਜਿਹੜਾ ਬੋਰਡ ਸਕਰੀਨ ਦੇ ਉੱਤੇ ਚੱਲੀ ਜਾਂਦਾ, ਨੰਬਰ ਵਾਈਜ਼ ਉਹਨਾਂ ਨੇ ਸਕਰੀਨ ਦੇ ਉੱਤੇ ਹੈ, ਤੁਸੀਂ ਗੱਲ ਕਰ ਸਕਦੇ ਹੋ, ਐਡਰੈਸ ਲੈ ਸਕਦੇ ਹੋ। ਜੇ ਕਿਤੇ ਬਾਹਰ ਕਿਸੇ ਭਰਾ ਨੇ ਵਿਦੇਸ਼ 'ਚ ਵੀ ਮੰਗਾਉਣੇ ਕੱਪੜੇ ਤਾਂ ਸਾਈਜ਼ ਦੱਸ ਦਿਓ ਹਨਾ, ਤੇ ਜਾਂ ਤੁਹਾਡਾ ਕੋਈ ਆ ਕੇ ਲੈ ਉਹ ਭੇਜ ਦੇਣਗੇ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।